ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਸਬ ਤਹਿਸੀਲ ਮੰਡੀ ਬਰੀਵਾਲਾ ਨੂੰ ਆਉਣ ਅਤੇ ਜਾਣ ਵਾਲੀਆਂ ਅਠਾਰਾਂ ਫੁੱਟੀਆਂ ਸੜਕਾਂ ਖਤਮ ਹੋਣ ਕਾਰਨ ਜਲਦੀ ਹੀ ਖਤਮ ਹੋ ਜਾਵੇਗੀ ਅਨਾਜ ਮੰਡੀ ਬਰੀਵਾਲਾ। ਰਾਜ ਸਰਕਾਰ ਵੱਲੋਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਦਿਹਾਤੀ ਖੇਤਰ ਅਧੀਨ ਆਉਂਦੀ ਬਰੀਵਾਲਾ ਮੰਡੀ ਨੂੰ ਸਬ ਤਹਿਸੀਲ ਦਾ ਰੁਤਬਾ ਵੀ ਦਿੱਤਾ ਜਾ ਚੁੱਕਾ ਹੈ, ਪਰ ਸਬ ਤਹਿਸੀਲ ਮੰਡੀ ਬਰੀਵਾਲਾ ਦਾ ਪ੍ਰਬੰਧ ਸੰਭਾਲਣ ਵਾਲਾ ਦਫ਼ਤਰ ਨਗਰ ਕੌਂਸਲ ਦਫ਼ਤਰ ਸੁਸਤ ਹੋਣ ਕਰਕੇ ਉਹ ਵਿਕਾਸ ਕਰਨ ਦੀ ਜਗ੍ਹਾ ਮੰਡੀ ਬੌਣੀ ਹੁੰਦੀ ਜਾ ਰਹੀ ਦਿਖਾਈ ਦੇ ਰਹੀ ਹੈ, ਕਿਉਂਕਿ ਇਸ ਸਬ ਤਹਿਸੀਲ ਮੰਡੀ ਬਰੀਵਾਲਾ ਨੂੰ ਆਉਣ ਤੇ ਜਾਣ ਵਾਲੀਆਂ ਅਠਾਰਾਂ ਫੁੱਟੀਆਂ ਸੜਕਾਂ ਦੀ ਹੋਂਦ ਖਤਮ ਹੁੰਦੀ ਜਾ ਰਹੀ ਹੈ। ਇਸ ਦੇ ਨਾਲ ਹੀ ਨਗਰ ਪੰਚਾਇਤ ਬਰੀਵਾਲਾ ਦੇ ਦਫ਼ਤਰ ਵੱਲੋਂ ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਲਈ ਕਰੋੜਾਂ ਰੁਪਏ ਖਰਚਣ ਦੇ ਬਾਵਜੂਦ ਵੀ ਲੋਕਾਂ ਨੂੰ ਗੰਦੇ ਪਾਣੀ ਤੋਂ ਆ ਰਹੀਆਂ ਸਮੱਸਿਆਵਾਂ ਤੋਂ ਨਿਜਾਤ ਨਹੀਂ ਦਿਵਾਈ ਜਾ ਸਕੀ ਅਤੇ ਨਾ ਹੀ ਕੋਈ ਪਾਈਪਲਾਈਨ ਸਹੀ ਤਰੀਕੇ ਨਾਲ ਵਿਛਾਈ ਗਈ ਹੈ। ਇਸ ਸੰਬੰਧੀ ਭਾਰਤੀ ਜਨਤਾ ਪਾਰਟੀ ਦੇ ਵਾਈਸ ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ ਦੇ ਪ੍ਰਧਾਨ ਨੀਰਜ ਕੁਮਾਰ ਬਾਂਸਲ ਬਰੀਵਾਲਾ ਨੇ ਵਧੇਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਰੀਵਾਲਾ ਨੂੰ ਆਉਣ ਅਤੇ ਜਾਣ ਵਾਲੀਆਂ ਅਠਾਰਾਂ ਫੁੱਟੀ ਸੜਕਾਂ ਤੇ ਮਹਿਕਮੇ ਦੀ ਅਣਗਹਿਲੀ ਕਾਰਨ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕਰਕੇ ਸੜਕਾਂ ਨੂੰ ਖਤਮ ਕੀਤਾ ਜਾ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਕਿ ਸਬੰਧਤ ਦਫ਼ਤਰ ਵੱਲੋਂ ਬਰੀਵਾਲਾ ਤੋਂ ਵੜਿੰਗ ਨੂੰ ਜਾਣ ਵਾਲੀ ਸੜਕ ਦੀ ਜਗ੍ਹਾ ਵਿੱਚ ਗੰਦੇ ਪਾਣੀ ਦੀ ਨਿਕਾਸੀ ਲਈ ਸੀਵਰੇਜ ਦਾ ਖਾਲਾ ਬਣਾ ਕੇ ਸੜਕ ਨੂੰ ਬਿਲਕੁਲ ਤੰਗ ਕਰਕੇ ਰੱਖਿਆ ਹੋਇਆ ਹੈ। ਉਹਨਾਂ ਦੱਸਿਆ ਕਿ ਪਹਿਲੋਂ ਤਾਂ ਸਫਾਈ ਸੇਵਕਾਂ ਵੱਲੋਂ ਬ- ਕਾਫੀ ਲੰਮਾ ਸਮਾਂ ਇਸ ਦੀ ਸਫਾਈ ਹੀ ਨਹੀਂ ਕੀਤੀ ਜਾਂਦੀ, ਪਰ ਜੇਕਰ ਕੀਤੀ ਜਾਂਦੀ ਹੈ ਤਾਂ ਉਸ ਖਾਲੇ ਵਿੱਚੋਂ ਕੱਢੀ ਗਈ ਗੰਦੀ ਮਿੱਟੀ ਦੇ ਢੇਰ ਸੜਕ ਦੇ ਹੀ ਲਗਾ ਦਿੱਤੇ ਜਾਂਦੇ ਹਨ, ਜੋ ਨਾ ਚੁੱਕੇ ਜਾਣ ਕਾਰਨ ਆਉਣ ਜਾਣ ਵਾਲੇ ਵਹੀਕਲਾਂ ਨਾਲ ਧੂੜ ਦਾ ਰੂਪ ਧਾਰਨ ਕਰ ਜਾਂਦੇ ਹਨ ਅਤੇ ਲੋਕਾਂ ਦੇ ਕਿਡਨੀ ਅਤੇ ਗੁਰਦਿਆਂ ਨੂੰ ਨੁਕਸਾਨ ਪਹੁੰਚਾ ਰਹੇ ਹਨ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH.
ਅਸੀਂ ਇਸ ਵੇਲੇ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਲਿੰਕ ਸੜਕ ਵਿੜੰਗਾ ਤੋਂ ਮੰਡੀ ਬਰੀਵਾਲਾ ਨੂੰ ਜੋੜਨ ਵਾਲੀ ਤੇ ਮੌਜੂਦ ਆ, ਜਿੱਥੇ ਕਿ ਪਿਛਲੇ ਲੰਮੇ ਸਮੇਂ ਤੋਂ ਇਹ ਸੰਬੰਧਿਤ ਮਹਿਕਮੇ ਵੱਲੋਂ ਸੜਕ ਜਿਹੜੀ ਉਹ ਪਹਿਲਾਂ ਤਾਂ ਬਣਾਈ ਨਹੀਂ ਗਈ ਸੀ, ਜੇਕਰ ਬਣਾਈ ਸੀ ਤਾਂ ਉਹ ਟੁੱਟ ਕੇ ਫਿਰ ਬੁਰੀ ਤਰ੍ਹਾਂ ਬਰਬਾਦ ਹੋ ਚੁੱਕੀ ਆ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹ ਸੜਕ ਦੇ ਵਿਚਲੇ ਟੋਏ ਆ ਜਿਹੜੇ ਮਹਿਕਮੇ ਸੰਬੰਧਿਤ ਦੀ ਗਲਤੀ ਕਾਰਨ ਇੱਥੇ ਰੋਜ਼ ਦਿਹਾੜੀ ਜਿਹੜੇ ਸੜਕ ਹਾਦਸੇ ਹੁੰਦੇ ਆ, ਉਹਨਾਂ ਨੂੰ ਪੂਰੀ ਬਰੀਕੀ ਨਾਲ ਦਿਖਾਇਆ ਜਾਵੇ ਕਿ ਇੱਥੋਂ ਕਿੰਨੀ ਵੇਰੀ ਜਾਨੀ ਮਾਲੀ ਲੋਕਾਂ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ। ਉਸ ਤੋਂ ਉਪਰੰਤ ਦੂਸਰੇ ਪਾਸੇ ਆਵਾਂਗੇ ਕਿ ਇੱਕ ਨਗਰ ਕੌਂਸਲ ਦਫ਼ਤਰ ਦੀ ਇਹ ਨਲਾਇਕੀ ਕਾਰਨ ਸਰਕਾਰ ਵੱਲੋਂ ਕਿੰਨੀਆਂ ਗ੍ਰਾਂਟਾਂ ਆਈਆਂ ਜਿਹੜੀਆਂ ਕਿ ਗੰਦਾ ਸੀਵਰੇਜ ਦਾ ਪਾਣੀ ਦੀ ਨਿਕਾਸੀ ਨਾਲ ਸੰਬੰਧ ਰੱਖਦੀਆਂ। ਜਿੰਨੀ ਕੁ ਨਿਕਾਸੀ ਹੋਈ, ਜਿਸ ਤਰ੍ਹਾਂ ਵਿਕਾਸ ਹੋ ਰਿਹਾ, ਮੈਂ ਕੈਮਰਾਮੈਨ ਨੂੰ ਫਿਰ ਕਹੂੰਗਾ ਵੀ ਆ ਜਿਹੜੀ ਦਿਖਾਇਆ ਜਾਵੇ ਵੀ ਗੰਦੇ ਪਾਣੀ ਦੀ ਨਿਕਾਸੀ ਨੂੰ ਕੱਢਣ ਦਾ ਜਿਹੜਾ ਇਹ ਤੌਰ ਤਰੀਕਾ ਜਿਹੜਾ ਇਹ ਪੂਰੀ ਤਰ੍ਹਾਂ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ ਵੀ ਇਹ ਕਿਸ ਤਰੀਕੇ ਨਾਲ ਖਾਲਾ ਬਣਾਇਆ ਗਿਆ ਸੀਵਰੇਜ ਲਈ, ਇੱਕ ਇੱਕ ਜਿਹੜਾ ਹੈਗਾ ਨਾਲੀ ਬਣਾਈ ਗਈ ਆ, ਨਾਲੀ ਜਿਹੜੀ ਆ ਉਹ ਖੜੀ ਕਾਹਦੇ ਆਸਰੇ ਆ? ਗੰਦੀ ਮਿੱਟੀ ਦੇ ਨਾਲ। ਦੂਸਰੇ ਪਾਸੇ ਇਹ ਜਦੋਂ ਵੀ ਪ੍ਰਬੰਧਕਾਂ ਵੱਲੋਂ ਇਹਨੂੰ ਸਾਫ਼ ਕੀਤਾ ਜਾਂਦਾ, ਇਹ ਲੋਕਾਂ ਦੀਆਂ ਜਿਹੜੀਆਂ ਮਲ ਮੂਤਰ ਵਾਲੀ ਗੰਦੀ ਮਿੱਟੀ ਆ ਉਹ ਸੜਕ ਦੇ ਉੱਤੇ ਸਫਾਈ ਸੇਵਕਾਂ ਵੱਲੋਂ ਸੁੱਟ ਦਿੱਤੀ ਜਾਂਦੀ ਆ। ਜਦੋਂ ਕਈ ਦਿਨ ਤੱਕ ਉਹ ਮਿੱਟੀ ਨਹੀਂ ਚੁੱਕੀ ਜਾਂਦੀ, ਉਹ ਮਿੱਟੀ ਉੱਡ ਉੱਡ ਕੇ ਲੋਕਾਂ ਦੇ ਜਿਹੜੇ ਗੁਰਦੇ ਆਦਿ ਫੇਫੜਿਆਂ ਦੇ ਵਿੱਚ ਜਿਹੜੀਆਂ ਉਹ ਬਿਮਾਰੀਆਂ ਪੈਦਾ ਕਰ ਰਹੀ ਆ। ਤੇ ਇਸ ਕਰਕੇ ਜਿਹੜੀ ਮੇਨ ਗੱਲ ਇਹ ਆ ਕਿ ਇੱਥੇ ਕੋਈ ਜਿਹੜਾ ਅਵਸਥਾ ਬਣੀ ਖਲੀ ਆ ਨਹੀਂ ਉਹ ਤੁਸੀਂ ਉੱਡ ਉੱਡ ਕੇ ਜਿਹੜੀ ਆ ਹਰ ਵਿਅਕਤੀ ਜਿਹੜਾ ਹਰ ਲੰਘਣ ਵਾਲਾ ਬੰਦਾ ਉਹਦੇ ਫੇਫੜੇ ਗੁਰਦੇ ਜਿਹੜੇ ਆ ਉਹ ਲੈਟਰੀਨਾਂ ਵਾਲੀ ਮਿੱਟੀ, ਗੰਦਗੀ ਵਾਲੀ ਮਿੱਟੀ ਉੱਡ ਉੱਡ ਕੇ ਪੈ ਰਹੀ ਆ। ਜਿਸ ਤਰ੍ਹਾਂ ਕਿ ਇੱਥੋਂ ਤੋਂ ਲੈ ਕੇ ਕੁੱਲ ਵਿੰਗਾਂ ਦੇ ਸੇਮ ਨਾਲੇ ਤੱਕ ਵੀ ਇਹ ਸੜਕ ਦੀ ਜਿਹੜੀ ਬੁਰੀ ਹਾਲਤ ਆ ਗੰਦੇ ਪਾਣੀ ਦੀ ਨਿਕਾਸੀ ਨਾਲੀ ਦੇ ਵਿੱਚੋਂ ਕੱਢੀ ਹੋਈ ਮਿੱਟੀ ਕਾਰਨ ਹੋ ਰਹੀ ਆ। ਜੇ ਦੂਸਰੇ ਪਾਸੇ ਮੈਂ ਗੱਲ ਕਰਾਂ ਕਿ ਇਹ ਜਿਹੜੀ ਤਿੰਨ ਚਾਰ ਮੇਨ ਸੜਕਾਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਇਹ ਵੀ ਇੱਕ ਮੇਨ ਸੜਕ ਸੀਗੀ ਅਠਾਰਾਂ ਫੁੱਟੀ, ਅਠਾਰਾਂ ਫੁੱਟੀ ਦੇ ਵਿੱਚੋਂ ਇਹ ਸੜਕ ਜਿਹੜੀ ਉਹ ਘਟਦੀ ਘਟਦੀ ਇਸ ਤਰ੍ਹਾਂ ਨਾਲੀਆਂ ਬਣ ਗਈਆਂ, ਮਿੱਟੀ ਸੁੱਟ ਦਿੱਤੀ। ਕੁਝ ਕੁ ਨਜਾਇਜ਼ ਕਬਜ਼ਾ ਧਾਰਕਾਂ ਵੱਲੋਂ ਹੇਠਾਂ ਕਰਨ ਦੇ ਕਾਰਨ ਇਹ ਸੜਕ ਵੱਲ ਵੀ ਪੂਰੀ ਤਰ੍ਹਾਂ ਕੈਮਰਾ ਜਿਹੜਾ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਦਿਖਾਇਆ ਜਾਵੇ ਕਿ ਇਸ ਵੇਲੇ ਗਿਆਰਾਂ ਫੁੱਟ ਤੋਂ ਵੀ ਘੱਟ ਕੇ ਅੱਠ ਨੌ ਫੁੱਟ ਦੇ ਕਰੀਬ ਇਹ ਸੜਕ ਜਿਹੜੀ ਰਹਿ ਚੁੱਕੀ ਆ। ਤੇ ਉਹਦੇ ਨਾਲ ਨਾਲ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਹਨੇਰੇ ਸਵੇਰੇ ਕਈ ਜਿਹੜੇ ਹਾਦਸੇ ਵਾਪਰ ਚੁੱਕੇ ਆ। ਇਸ ਸੰਬੰਧ ਦੇ ਵਿੱਚ ਮੰਡੀ ਬਰੀਵਾਲਾ ਤੋਂ ਸਾਡੇ ਜਿਹੜੇ ਸੋਸ਼ਲ ਵਰਕਰ ਆ, ਸਮਾਜ ਸੇਵੀ ਆ, ਉਹ ਵੀ ਸਾਡੇ ਕੋਲ ਮੌਜੂਦ ਆ। ਆਪਾਂ ਹੋਰ ਵਧੇਰੇ ਜਾਣਕਾਰੀ ਲੈਂਦੇ ਆ ਵੀ ਇਸ ਗੰਦੇ ਪਾਣੀ ਦੀ ਨਿਕਾਸੀ ਜਿਹੜੀ ਘਟੀਆ ਨਾਲੀ ਆ ਤੇ ਨੌ ਫੁੱਟੀ ਸੜਕ ਆ ਤੇ ਇਹਦੇ ਕਾਰਨ ਜੋ ਵੀ ਨੁਕਸਾਨ ਹੋ ਰਿਹਾ ਉਹਦੇ ਬਾਰੇ 'ਚ ਹੋਰ ਜਾਣਕਾਰੀ ਜਿਹੜੀ ਉਹ ਦਫ਼ਤਰ ਤੋਂ ਲੈ ਕੇ ਚੱਲਦੇ ਆ। ਬਾਈ ਜੀ, ਕੀ ਨਾਮ ਕੀ ਆਪਣਾ?
ਨੀਰਜ ਬੰਸਲ ਜੀ।
ਹਾਂ ਬਾਂਸਲ ਸਾਹਿਬ, ਆ ਜਿਹੜੀ ਅਵਸਥਾ ਤੁਸੀਂ ਦੇਖ ਰਹੇ ਆਪਾਂ ਸੜਕ ਦੀ, ਤੇ ਨੌ ਫੁੱਟੀ ਸੜਕ ਰਹਿ ਗਈ, ਉਧਰੋਂ ਨਾਲੀ ਜਿਹੜੀ ਆ ਉਹਦਾ ਵੀ ਨਿਕਾਸ ਨਹੀਂ ਹੋ ਰਿਹਾ। ਨਾਲੀ ਜਿਹੜੀ ਉਹ ਮਿੱਟੀ ਦੀਆਂ ਵੱਟਾਂ ਮਾਰ ਮਾਰ ਲਿਜਾਈ ਜਾ ਰਹੀ। ਹਾਲਾਂਕਿ ਜਿਹੜੀ ਵਿੱਚੋਂ ਮੈਂ ਅੱਗੇ ਦੱਸਿਆ ਕਿ ਗੰਦੀ ਮਿੱਟੀ ਕੱਢ ਕੱਢ ਕੇ ਸੜਕ ਤੇ ਸੁੱਟੀ ਗਈ, ਉਹ ਉੱਡ ਉੱਡ ਕੇ ਲੋਕਾਂ ਦੀ ਜਿਹੜੀ ਸਿਹਤ ਖਰਾਬ ਕਰ ਰਹੀ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਜੀ ਪਿਛਲੇ ਸਮੇਂ ਤੋਂ ਜਿਹੜੀ ਸਾਡੀ ਸੜਕ ਹੈ, ਮੇਨ ਸੜਕ ਹੈ ਬਰੀ ਵਾਲੀ ਦੀ, ਵਪਾਰ ਇਸੇ ਸੜਕ ਨਾਲ ਸਾਡਾ ਜੁੜਿਆ।
ਜੀ।
ਸਰਾਏ ਨਾਗਾ ਤੋਂ ਆਉਣ ਵਾਲੇ ਜਿਹੜੇ ਸੜਕ ਹੈ, ਸਾਡੇ ਜਿਹੜੇ ਮੇਨ ਵਪਾਰੀਆਂ ਦੇ ਸਾਧਨ ਹੈ, ਵਹੀਕਲ ਹੈ, ਉਹ ਸੜਕ ਉੱਧਰ ਦੀ ਮੰਡੀ ਵਿੱਚ ਦੀ ਪਾਸ ਹੋਣ ਦੇ ਯੋਗ ਨਹੀਂ।
ਓਕੇ। ਹੂੰ
ਇਹ ਸੜਕ ਸਾਡਾ ਬਾਈਪਾਸ ਹੀ ਹੈ ਬਰੀ ਵਾਲੇ ਦਾ, ਸਾਨੂੰ ਹਾਈਵੇ ਨਾਲ ਜੋੜਨ ਵਾਲਾ।
ਹੂੰ
ਇਹ ਸਾਡਾ ਅਠਾਰਾਂ ਫੁੱਟ ਸੀ, ਪਿਛਲੇ ਲੰਮੇ ਸਮੇਂ ਤੋਂ ਮੰਗ ਕੇ ਮਸਾਂ ਬਣਾਈ ਜੀ।
ਹੂੰ
ਪਿਛਲੇ ਸਮੇਂ 'ਚ ਬਣੀ ਸੜਕ, ਤੁਸੀਂ ਹਾਲਾਤ ਵੇਖ ਲਿਆ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਓ।
ਹੂੰ
ਇਹ ਅਠਾਰਾਂ ਫੁੱਟੀ ਤੋਂ ਨੌ ਫੁੱਟੀ ਰਹਿ ਗਈ ਜੀ।
ਹੂੰ
ਨਾਲਾ ਜਿਹੜਾ ਨਾਲਾ ਪਿਛਲੇ ਸਮੇਂ ਤੋਂ ਬੰਦ ਹੈ।
ਹੂੰ
ਅਸੀਂ ਪ੍ਰਸ਼ਾਸਨ ਨੂੰ, ਕਮੇਟੀ ਨੂੰ ਲਿਖ ਲਿਖ ਕੇ ਦੇ ਕੇ ਈਓ ਸਾਹਿਬ ਨੂੰ ਬੇਨਤੀਆਂ ਕਰ ਲਈਆਂ, ਕਮੇਟੀ ਪ੍ਰਧਾਨ ਨੂੰ ਮਿਲੇ, ਭਾਈ ਨਾਲਾ ਦੁਬਾਰਾ ਬਣਾਓ।
ਹੂੰ
ਇਹ ਨਾਲੇ ਦੀ ਪੇਂਟ ਸਾਡੀ ਸੜਕ ਚਲਾ।
ਹੂੰ
ਹੁਣ ਸਿਸਟਮ ਇਹ ਆ ਵੀ ਜਿਹੜੀ ਗੰਦੀ ਮਿੱਟੀ ਕੱਢ ਕੇ ਨਾਲੇ ਤੇ ਸਿੱਟ ਦਿੰਦੇ ਆ, ਉਹ ਮਿੱਟੀ ਫੇਰ ਵਿੱਚ ਜਾ ਵੜਦੀ ਹੈ।
ਓਕੇ, ਠੀਕ ਹੈ।
ਇਹਨਾਂ ਕੋਲੋਂ ਸਫਾਈ ਸੇਵਕ ਘੱਟ ਹੈ, ਢਾਈ ਮਹੀਨਿਆਂ ਤੋਂ ਸਫਾਈ ਸੇਵਕ ਨਾਲੇ ਤੇ ਲੱਗੇ ਹੋਏ ਆ, ਮੰਡੀ ਦਾ ਬੁਰਾ ਹਾਲ ਹੈ। ਤੇ ਇਹ ਜਿਹੜੀ ਮਿੱਟੀ ਨਾਲ ਰੋਕ ਕੇ ਨਾਲਾ, ਤੁਸੀਂ ਕੈਮਰਾਮੈਨ ਦਿਖਾਵੇ, ਮਿੱਟੀ ਨਾਲ ਰੋਕ ਕੇ ਨਾਲਾ ਚਲਾਈ ਜਾਂਦੇ ਆ।
ਹੂੰ
ਸਫਾਈ ਸੇਵਕਾਂ ਨੂੰ ਨਾ ਜ਼ਿਆਦਾ ਸਫਾਈ ਸੇਵਕ ਇਹਨਾਂ ਕੋਲ ਸੀਮਤ ਸਫਾਈ ਸੇਵਕ ਹੈ, ਰਿਟਾਇਰਮੈਂਟ ਹੋ ਗਈ, ਨਵੇਂ ਭਰਤੀ ਨਹੀਂ ਕੀਤੇ।
ਓਕੇ ਜੀ।
ਠੇਕੇ ਤੇ ਮੁੰਡੇ ਆ, ਜਾਂ ਤਾਂ ਉਹ ਨਾਲਾ ਸਾਫ਼ ਕਰਨਗੇ ਜਾਂ ਮੰਡੀ ਦਾ ਕੰਮ ਕਰਨਗੇ।
ਇਹਦਾ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਜਿਹੜੀ ਇੰਨੀ ਜਿਹੜੀ ਜਿਹੜੀ ਘਟੀਆ ਅਵਸਥਾ ਇੱਥੇ ਪੈਦਾ ਹੋ ਰਹੀ?
ਇਹ ਸਾਰੀ ਕਮੇਟੀ ਜ਼ਿੰਮੇਵਾਰ ਹੈ ਜੀ। ਸਰਕਾਰ ਗ੍ਰਾਂਟਾਂ ਦਿੰਦੀ ਹੈ ਜੀ, ਗ੍ਰਾਂਟਾਂ ਮਿਸਯੂਜ਼ ਹੁੰਦੀਆਂ। ਇਹ ਨਾਲਾ ਜਿਹੜਾ ਅਸੀਂ ਚਾਰ ਵਾਰੀ ਨਾਲਾ ਬਣ ਗਿਆ ਜੀ ਸਤਾਨਵੇਂ ਤੋਂ ਲੈ ਕੇ, ਤੁਸੀਂ ਹਿਸਾਬ ਲਾ ਲਓ ਤਾਂ ਕਿੰਨੇ ਕੁ ਸਾਲ ਹੋਏ ਆ ਜੀ।
ਹੂੰ ਹੂੰ
ਜੇ ਆਪਣਾ ਘਰ ਦਾ ਵੀ ਸਿਸਟਮ ਤੀਹ ਤੀਹ ਸਾਲ ਆਪਾਂ ਮਕਾਨ ਦੀਆਂ ਨਾਲੀਆਂ ਉੱਚੀਆਂ ਨਹੀਂ ਕਰਦੇ, ਨਾਲਾ ਚਾਰ ਵਾਰੀ ਬਣ ਗਿਆ।
ਜੀ।
ਹੁਣ ਅਸੀਂ ਜੇ ਕਮੇਟੀ ਕੋਲੇ ਜਾਂਦੇ ਆ, ਨਾਲੇ ਦੀ ਵਿਵਸਥਾ, ਨਾਲਾ ਅੱਗੋਂ ਉੱਚਾ ਪਿੱਛੋਂ ਨੀਵਾਂ, ਇਹਨੂੰ ਸਫਾਈ ਨਹੀਂ ਹੋ ਰਹੀ ਪ੍ਰੋਪਰ ਜੀ।
ਹੂੰ ਹੂੰ
ਇਹਦਾ ਠੇਕਾ ਦੇਣ, ਮਿੱਟੀ ਚੁਕਾਉਣ, ਵਿੱਚੋਂ ਮਿੱਟੀ ਚੱਕ ਕੇ ਬਾਹਰ ਸਿੱਟ ਦਿੰਦੇ ਆ, ਬਾਹਰੋਂ ਜਾ ਕੇ ਫਿਰ ਉੱਤੇ ਵਿੱਚ ਪੈ ਜਾਂਦੀ ਹੈ ਜੀ, ਉਹ ਉੱਡ ਉੱਡ ਕੇ ਲੋਕਾਂ ਦੇ ਮੂੰਹ ਤੇ ਪੈ ਰਹੀ ਹੈ। ਇਹ ਅਸੀਂ ਇਹ ਤੋਂ ਬਹੁਤ ਪਰੇਸ਼ਾਨ ਆ ਜੀ। ਮੈਂ ਐਕਸ਼ਨ ਸਾਹਿਬ ਕੌਂਸਲ ਸਾਹਿਬ ਨਾਲ ਗੱਲ ਕੀਤੀ ਹੈ ਵੀ ਇਹ ਪੱਚ ਲਾਉਣ ਨੂੰ ਸਾਡੀ ਸਰਕਾਰ ਤਿਆਰ ਹੈ, ਸਰਕਾਰ ਕੰਮ ਕਰਨ ਨੂੰ ਤਿਆਰ ਹੈ। ਵਸਿੰਦਾ ਸਾਡਾ ਹੁਣ ਜੇ ਸਾਡੇ ਤਾਂ ਪ੍ਰਬੰਧਕ ਲੱਗੇ ਵੀ ਐਕਸ਼ਨ ਸਾਹਿਬ ਦੇ, ਐਸਡੀਐਮ ਸਾਹਿਬ ਐਸਡੀਐਮ ਸਾਹਿਬ ਨੂੰ ਵੀ ਇਹ ਮੰਡੀ ਦਿਸਦੀ ਹੈ, ਐਸਡੀਐਮ ਸਾਹਿਬ ਮੰਡੀ ਆਉਂਦੇ ਆ, ਉਹ ਦੇਖਣਾ ਉਹਨਾਂ ਦਾ ਮੇਨ ਰੋਡ ਆ, ਮੇਨ ਰਾਹ ਇਹੀ, ਸਾਰਿਆਂ ਦਾ ਰਾਹ ਇਹੀ ਹੈ ਜੀ, ਪਰ ਇਹਨਾਂ ਨੇ ਅੱਖਾਂ ਤੇ ਪੱਟੀ ਬੰਨੀ ਜੀ।
ਨਵੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਤਾਂ ਜੀ, ਸਰਕਾਰ ਨੂੰ ਕਮੇਟੀ ਨੇ ਮੰਗ ਕਰਨੀ ਹੈ ਜੀ। ਜੇ ਕਿਸੇ ਕੋਲੋਂ ਪਿਓ ਤੋਂ ਪੁੱਤ ਮੰਗੂਗਾ ਤੇ ਸਰਕਾਰ ਤਾਂ ਫੇਰ ਹੀ ਦੇਊ ਨਾ ਜੀ। ਕਮੇਟੀ ਨਲਾਇਕ ਹੈ ਜੀ। ਸਾਡੇ ਐਕਸ਼ਨ ਸਾਹਿਬ ਇੱਥੇ ਰੋਜ਼ ਟੱਪਦੇ ਆ ਜੀ, ਐਸਡੀਓ ਸਾਹਿਬ ਰੋਜ਼ ਟੱਪਦੇ ਆ, ਸਾਰੀ ਸਬ ਤਹਿਸੀਲ ਦੇ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਰੋਜ਼ ਟੱਪਦੇ ਆ। ਪ੍ਰਸ਼ਾਸਨ ਨੂੰ ਦੀਂਦਾ ਜੀ ਮੰਡੀ ਦਾ ਕੀ ਹਾਲਾਤ ਆ। ਮੇਨ ਰਾਹ ਸਾਡਾ, ਅਸੀਂ ਬੜੇ ਪਰੇਸ਼ਾਨ ਆ, ਰੋਜ਼ ਐਕਸੀਡੈਂਟ ਹੁੰਦੇ ਆ, ਰੋਜ਼ ਸੱਟਾਂ ਵੱਜਦੀਆਂ, ਲੋਕਾਂ ਦੇ ਨੁਕਸਾਨ ਹੁੰਦੇ ਆ। ਪਤਾ ਨਹੀਂ ਮੈਂ ਤਾਂ ਇਹ ਵੀ ਨਾ ਕਮੇਟੀ ਜਾਂ ਸਾਡਾ ਪ੍ਰਬੰਧਕ ਇਹ ਲੋਕਾਂ ਦੀ ਜਾਨ ਮਾਲ ਦੀ ਮਾੜਾ ਹਾਦਸੇ ਦੀ ਵੇਟ ਕਰ ਰਿਹਾ ਜੀ। ਕੋਈ ਹਾਦਸਾ ਹੋਵੇ, ਕਿਸੇ ਦਾ ਜਾਨੀ ਨੁਕਸਾਨ ਹੋਵੇ, ਕਿਸੇ ਬੱਚੇ ਤੋਂ ਟਿਊਸ਼ਨ ਤੇ ਪੜ੍ਹ ਕੇ ਜਾਂਦੇ, ਸਕੂਲ ਵੈਨਾਂ ਜਾਂਦੀਆਂ, ਹਾਲਾਤ ਤੁਸੀਂ ਸੜਕ ਵੇਖੋ, ਨੌ ਫੁੱਟ ਹੀ ਰਹਿ ਗਈ ਅਠਾਰਾਂ ਫੁੱਟੀ ਤੋਂ।
ਜੀ ਜੀ।
ਤੇ ਮੰਡੀ ਦੇ ਮੇਨ ਰਾਹ, ਇੱਥੋਂ ਘੋੜੇ ਵੀ ਟੱਪਣੇ ਆ, ਟਰਾਲੇ ਵੀ ਟੱਪਣੇ, ਵਪਾਰ ਪਹਿਲਾਂ ਹੀ ਹੈ ਨਹੀਂ ਕੋਈ, ਸਾਰੀ ਬਰੀ ਵਾਲੀ ਦੀ ਤਰੱਕੀ ਨਹੀਂ ਹੋਈ, ਰੋਡ ਤੋਂ ਪਿੱਛੇ ਹੋਣ ਕਰਕੇ ਸਾਨੂੰ ਮਾਰ ਪੈਂਦੀ ਹੈ। ਜੇ ਕੋਈ ਚਾਰ ਪੈਸੇ ਦਾ ਕੰਮ ਹੈ ਕਿਸੇ ਕੋਲੋਂ, ਸਾਨੂੰ ਸੜਕਾਂ ਲੈ ਕੇ ਬਹਿ ਗਈਆਂ।
ਇਹ ਸਨ ਇਸ ਮੰਡੀ ਬਰੀਵਾਲਾ ਦੇ ਵਾਸੀ, ਜਿਨ੍ਹਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਚਿੰਤਾ ਵੜ ਵੜ ਖਾ ਰਹੀ ਹੈ ਕਿ ਜੇਕਰ ਇਸ ਸੜਕ ਵੱਲ ਤੁਰੰਤ ਧਿਆਨ ਨਾ ਦਿੱਤਾ ਗਿਆ ਤਾਂ ਇਹ ਵਪਾਰਕ ਮੰਡੀ ਬਰੀਵਾਲਾ ਜਿਹੜੀ ਹੈ ਛੇਤੀ ਫੇਲ ਹੋ ਜਾਵੇਗੀ। ਨਾ ਇੱਧਰ ਜਿਹੜਾ ਮਾਲ ਦੀ ਢੋਆ ਢੁਆਈ ਵਾਸਤੇ ਕੋਈ ਵਹੀਕਲ ਜਾਣ ਦੀ ਹੈਗੀ ਸਮਰੱਥਾ, ਨਾ ਇੱਥੇ ਕੁਛ ਵੀ ਜਿਹੜਾ ਹੈਗਾ ਇੱਧਰ ਉੱਧਰ ਜਿਹੜਾ ਉਹ ਢੋਆ ਢੁਆਈ ਦਾ ਕੰਮ ਬੰਦ ਹੋ ਜੂ। ਇਸ ਕਰਕੇ ਜਿਹੜੀ ਇਹ ਵਪਾਰਕ ਮੰਡੀ ਹੈ, ਇਹ ਕੋਈ ਸਮੇਂ ਦੇ ਵਿੱਚ ਖਤਮ ਹੋਣ ਜਾ ਰਹੀ ਆ, ਜੇਕਰ ਪੰਜਾਬ ਸਰਕਾਰ ਅਤੇ ਸੰਬੰਧਿਤ ਮਹਿਕਮਿਆਂ ਨੇ ਇਸ ਗੱਲ ਵੱਲ ਕੋਈ ਧਿਆਨ ਨਾ ਦਿੱਤਾ ਤਾਂ।
ਫੇਲ ਹੋ ਜੂਗੀ ਜੀ।
ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ।